ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਡੇਲੀ ਰੂਟੀਨ ਦੇ ਵਿੱਚ ਵੀਰ ਹਰਵੇਲ ਜਿਹੜੇ ਪਸ਼ੂ ਲੈ ਕੇ ਆਉਂਦਾ। ਅੱਜ ਵੀ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਮੱਝ ਦੋਸਤੋ ਦਿਖਾਵਾਂਗੇ ਤਿਆਰੀ ਵਾਲੀ ਗੱਭਣ ਮੱਝ ਆ, ਸੂਣ ਦਾ ਬਿਲਕੁਲ ਨੇੜ। ਇੱਕ ਬੂਰੀ ਮੱਝ ਦਿਖਾਵਾਂਗੇ ਦੋਸਤੋ, ਬਿਲਕੁਲ ਕੋਈ ਵੀਰ ਤੋਕੜ ਅੱਗੇ ਦੋਸਤੋ ਗੱਭਣ ਦਾ ਕਿੰਨਾ ਕੁ ਸਮਾਂ ਹੋ ਗਿਆ ਅੱਗੇ AI ਨੂੰ, ਚਾਹੇ ਬਣੀ ਨੂੰ, ਨਵੇਂ ਦੁੱਧ ਰਲੀ ਨੂੰ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਨਾਲ ਉਹਦੇ ਬੱਚਾ ਵੀ ਤੁਹਾਨੂੰ ਦਿਖਾ ਦਾਂਗੇ, ਨਾਲ ਬੱਚਾ ਤੇ ਮੌਕੇ ਤੇ ਹੁਣ ਕਿੰਨਾ ਦੁੱਧ ਆ, ਉਹ ਪੂਰੀ ਡਿਟੇਲ ਜਿਹੜੀ ਆ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਤਾਂ ਪਸ਼ੂ ਚੰਗੇ ਹੁੰਦੇ ਆ ਦੋਸਤੋ, ਬਾਕੀ ਨਰਕ ਪਰਖਾ ਤਸੱਲੀ ਆ, ਉਹ ਵੀ ਤੁਸੀਂ ਆਪਣੀ ਯਕੀਨੀ ਬਣਾ ਲਿਆ ਕਰੋ। ਸਾਈ ਬਿਆਨਾ ਕਰਕੇ ਜਿਹੜਾ ਕੋਈ ਵੀਰ ਦੂਰ ਨੇੜੇ ਤੋਂ ਨਹੀਂ ਆ ਸਕਦਾ ਗਾ, ਬੇਸ਼ੱਕ ਤੁਸੀਂ ਵੀਡੀਓ ਕਾਲ ਤੇ ਤਸੱਲੀ ਵੀ ਕਰਵਾ ਸਕਦੇ ਜੀ। ਅਦਰਵਾਈਜ਼ ਜਿਹੜਾ ਕੋਈ ਵੀਰ ਵਿਜ਼ਿਟ ਕਰ ਸਕਦਾ, ਆਪਣੀ ਆ ਕੇ ਤੁਸੀਂ ਤਸੱਲੀ ਕਰ ਲਓ, ਠੀਕ ਆ। ਇਹ ਪਿੰਡ ਦੋਸਤੋ ਜੋੜ ਸਿੰਘ ਵਾਲਾ, ਬਿਲਕੁਲ ਦੁਬਲੀ, ਚੀਮਾ, ਬਰਵਾਲਾ ਤੇ ਪੱਟੀ ਮੋੜ, ਸੰਗਵਾ, ਇਹ ਥੋੜੀ ਥੋੜੀ ਦੂਰੀ ਤੇ ਜਿਹੜੇ ਨਾਲ ਨਾਲ ਲੱਗਦੇ ਪਿੰਡ ਆ। ਵੱਡੇ ਸਭਰਾ ਬਿਲਕੁਲ ਨਜ਼ਦੀਕ ਆ। ਅੱਜ ਤਰੀਕ 10 ਮਈ ਤੇ ਸਮਾਂ ਕੋਈ ਮਾਰਨਿੰਗ ਦੇ ਦੋਸਤੋ 8:30 8:45 ਵਜੇ ਦਾ। ਆਓ ਕਰਦੇ ਆਂ ਗੱਲਬਾਤ, ਲੈਂਦੇ ਆਂ ਵਧੇਰੇ ਡਿਟੇਲ ਵੀ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਓਕੇ ਹਰਵੇਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ, YouTube, Instagram, Facebook, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਬਾਈ ਹਰਵੇਲ ਸਿੰਘ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਅੱਛਾ ਹਰਵੇਲ, ਅੱਜ ਆਪਣੇ ਕੋਲ ਐਨੀਮਲ ਵੈਸੇ ਦੋ ਵਿਕਾਊ ਆ, ਦੋਨੋਂ ਮੱਝਾਂ, ਇੱਕ ਤੋਕੜ ਗੱਭਣ ਦੇ ਵਿੱਚ ਆ ਤੇ ਇੱਕ ਸੱਜਰ ਜਿਹੜੀ ਆ ਖੜੀ ਹੈ ਸਾਹਮਣੇ।
ਬਿਲਕੁਲ ਸੰਧੂ ਸਾਹਿਬ, ਦੋਨੇ ਬਰੀਡ ਵਾਈਜ਼ ਗੱਲ ਕਰੀਏ ਤੇ ਬਾਡੀ ਵਾਈਜ਼ ਗੱਲ ਕਰੀਏ, ਦੋਵੇਂ ਭਾਰੀਆਂ ਮੱਝਾਂ ਨੇ, ਚੰਗੀ ਹੈਵੀ ਬਾਡੀ ਦੇ ਵਿੱਚ ਆ।
ਹਾਂਜੀ
ਤੇ ਬਾਕੀ ਆਪਾਂ ਇਹਨਾਂ ਦੀ ਡਿਟੇਲ ਆ ਦੋਵਾਂ ਦੀ ਵੱਖੋ ਵੱਖ ਜਿਹੜੀ ਆ ਦੱਸ ਦਿੰਦੇ ਆ।
ਆ ਠੀਕ ਆ ਜੀ, ਬਿਲਕੁਲ ਜੀ, ਕਰਦੇ ਆ ਸ਼ੁਰੂਆਤ।
ਹਾਂਜੀ ਹਾਂਜੀ।
ਤੇ ਦੋਸਤੋ ਇੱਕ ਪਹਿਲੇ ਨੰਬਰ ਤੇ ਤੁਸੀਂ ਇਹ ਜਿਹੜੀ ਮੱਝ ਦੇਖ ਰਹੇ ਜੇ, ਵੈਸੇ ਸਿੰਗੀ ਸੁੰਗੀ ਬਹੁਤ ਪਿਆਰੀ ਆ। ਤੇ ਇੱਕ ਵਾਰੀ ਫੁੱਲ ਬਾਡੀ ਸਟਰਕਚਰ ਤੁਹਾਨੂੰ ਦਿਖਾ ਦਈਏ, ਬਾਕੀ ਜਾਣਕਾਰੀ ਆਪਾਂ ਬਾਅਦ ਵਿੱਚ ਲੈ ਲੈਂਦੇ ਆ, ਠੀਕ ਆ ਜੀ। ਆਹ ਦੇਖੋ ਜੀ, ਫੇਸ ਕੁਆਲਿਟੀ ਦੇਖੋ, ਬਾਕੀ ਅੱਗਾ ਸਲੇਮਾ ਤੇ ਪਿੱਛਾ ਤੁਸੀਂ ਵੇਖੋ ਦੋਸਤੋ ਐਨੀਮਲ ਦਾ, ਜਿਵੇਂ ਨਾ ਵੇਖੋ ਥੱਬਿਆਂ ਦੇ ਥੱਬੇ ਖੁੱਲਦਾ ਜਾਂਦਾ ਵੇਖੋ, ਠੀਕ ਆ ਜੀ। ਸੋ ਬਾਡੀ ਸਟਰਕਚਰ ਸੋਹਣਾ ਤੇ ਸੂਏ ਪੁੱਛ ਲਾਂਗੇ ਆਪਾਂ, ਵੈਸੇ ਪੁੜੇ ਪੁੜੇ ਨਵਾਏ ਆ, ਵੈਸੇ ਤਿਆਰੀ ਤੇ ਤੁਸੀਂ ਮੰਨ ਕੇ ਸੌਦਾ ਕਰ ਲਿਓ, ਬਟ ਹੋ ਸਕਦਾ ਵੀ ਦਿਨ ਹਜੇ ਵੀ ਕੱਢ ਜੇ, ਠੀਕ ਆ। ਆਹ ਦੇਖੋ ਜੀ, ਬਾਕੀ ਸੀਲੀਆਂ ਸੂਲੀਆਂ ਬਹੁਤ ਖੂਬਸੂਰਤ, ਚੰਗੀ ਇਹ ਮੱਝ ਵਿਕਾਊ ਵੀਰ ਦੇ ਕੋਲ, ਗੱਭਣ ਤਿਆਰੀ ਵਾਲੀ ਆ। ਤੇ ਹਰਵੇਲੇ ਦੀ ਡਿਟੇਲ ਕੀ ਆ ਵੀਰ, ਸੂਆ ਕਿੰਨਵਾਂ ਸੂਰੀ ਅੱਗੇ?
ਸੰਧੂ ਸਾਹਿਬ, ਸਹੀ ਮਾਇਨੇ ਦੇ ਵਿੱਚ ਇਹ ਤੀਜਾ ਵਾ।
ਅੱਛਾ ਜੀ,
ਬਾਕੀ ਇਹਦੀ ਜਿਹੜੀ ਦਿੱਖ ਆ ਵੇਖਣ ਦੇ ਵਿੱਚ ਆਪਾਂ ਜਿਹੜਾ ਦੂਜਾ ਵੀ ਕਹਿ ਸਕਦੇ ਆ, ਪਰ ਜਿੰਨਾ ਤੋਂ ਆਪਾਂ ਲੈ ਕੇ ਆਏ ਤੀਜਾ ਸੂਆ ਯਾਨੀ ਕਿ ਜਿਹੜਾ ਸੂਣਾ ਇਹਨੇ ਸਹੀ
ਹਾਂਜੀ, ਲਓ ਜੀ। ਵੈਸੇ ਦੋਸਤੋ ਸੂਆ ਜਿਹੜਾ ਓਰੀਜਨਲ ਉਹ ਤੀਜਾ ਹੀ ਦੱਸ ਰਿਹਾ ਵੀਰ, ਠੀਕ ਆ। ਬਾਕੀ ਫੇਸ ਕੁਆਲਿਟੀ ਤੋਂ, ਠੀਕ ਆ ਜੀ, ਬਹੁਤ ਖੂਬਸੂਰਤ ਚੰਗੀ ਆ, ਸਿੰਗੀ ਸੁੰਗੀ ਬੜੀ ਪਿਆਰੀ ਆ, ਗੁਲਾਈ ਦੇ ਵਿੱਚ ਸਿੰਗ ਤੇ ਬਿਲਕੁਲ ਪਤਲੇ ਪਿੰਡੇ ਦੀ। ਤੇ ਦਿਨ ਹਰਵੇਲ ਵਾਸਤੇ ਅੱਜ ਭਲਕੀ ਆ, 2 ਦਿਨ ਕੱਢ ਜੇ ਕੱਢ ਸਕਦੀ ਹੈ ਕਿ ਨਹੀਂ?
ਆ। ਸੰਧੂ ਸਾਹਿਬ, ਬਾਕੀ ਵੇਖੋ 4-5 ਦਿਨ ਤਾਂ ਹਜੇ ਸਮਾਂ ਵੀ ਬਾਕੀ ਇਹਦਾ, ਤੇ ਬਾਕੀ ਪਸ਼ੂ ਨਵੀਂ ਪੁਰਾਣੀ ਥਾਂ ਦਾ ਜਿਵੇਂ ਘਰ ਛੱਡਦਾ ਤਕਰੀਬਨ ਹੋ ਹੀ ਜਾਂਦਾ, ਪਹਿਲਾਂ ਵੀ ਸੂ ਸਕਦਾ, ਟਰਾਂਸਪੋਰਟ ਆਉਣ ਜਾਣ ਤੇ ਗੱਡੀ ਤੇ।
ਆਹ ਆ ਬਿਲਕੁਲ ਜੀ, ਬਿਲਕੁਲ।
ਹਾਂਜੀ,
ਆਹ ਦੋਸਤੋ, ਸਫ਼ਰ ਦੇ ਦੌਰਾਨ ਹੋ ਸਕਦਾ ਵੀ ਜਿਹੜਾ ਕੋਈ 2 ਦਿਨ ਪਸ਼ੂ ਲੈਂਦਾ, ਉਹ ਸੂ ਵੀ ਸਕਦਾ ਜਾਂਦਿਆਂ, ਠੀਕ ਆ ਜੀ। ਬਾਕੀ ਇੱਕ ਵਾਰ ਤੁਹਾਨੂੰ ਥਣ ਤੁਹਾਨੂੰ ਥੋੜਾ ਨੇੜਿਓਂ ਦਿਖਾਈਏ ਆਪਾਂ। ਆਹ ਲਓ ਜੀ, ਆਹ ਦੇਖੋ, ਠੀਕ ਆ। ਮਾੜਾ ਜਿਹਾ ਹਰਵੇਲ ਬਾਈ ਹਿਲਾਇਓ ਜੀ ਇੱਧਰ ਨੂੰ। ਹਾਂ, ਠੀਕ ਆ।
ਬਾਕੀ ਸੰਧੂ ਸਾਹਿਬ ਫੁੱਲ ਗਰੰਟੀ ਦੇ ਪਿੱਛੋਂ ਮੱਝ ਆਈ ਆ 16 ਲੀਟਰ ਦੀ, ਤੇ
ਹੂੰ
ਫਿਰ ਉਹਨਾਂ ਕਿਹਾ ਵੀ ਕੋਈ ਭੂਰ ਛੱਟਾ ਥਾਨ ਵੱਧ ਘੱਟ ਫੁੱਲ ਗਰੰਟੀ ਉਹਨਾਂ ਵੀ ਆਪਾਂ ਨੂੰ ਦਿੱਤੀ, ਪਰ ਆਪਾਂ ਵੀ ਅੱਗੇ ਦੇ ਕੇ ਭੇਜਾਂਗੇ।
ਹੂੰ ਲਓ ਦੋਸਤੋ, ਵੈਸੇ ਪਲੀ ਪਲੀਤੀ ਪੂਰੀ ਆ ਕਰਮਾਂ ਵਾਲੀ, ਪੂਰੀ ਰਾਜੀ, ਫੁੱਲ ਵਜਨ ਲੋਡ ਦੇ ਵਿੱਚ।
ਫਿਰ ਸਭ ਤੋਂ ਚੰਗੀ ਚੀਜ਼ ਆ ਵੇਖੋ,
ਹਾਂ, ਠੀਕ ਆ। ਬਾਕੀ ਸਪੇਸ ਸੋਹਣੀ ਆ, ਵੰਡ ਸੋਹਣੀ ਆ ਆਪਸੀ ਥਣਾਂ ਦੀ, ਇੱਕੋ ਜਿਹਾ ਥਣ। ਤੇ ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ ਦੋਸਤੋ, ਵਧੇਰੇ ਸਮਝ ਆ ਜਾਊਗੀ। ਆਹ ਲਿਓ ਜੀ।
ਬਾਕੀ ਭਾਰੇ ਪਿੱਠ ਪੁੜੇ ਦੀ ਆ, ਹੈਵੀ ਬਾਡੀ, ਪੂਰਾ ਮਾਲੀਆਂ ਦੀ ਦਿੱਖ ਦੇ ਵਿੱਚੋਂ ਆ,
ਹਾਂ,
ਖੁੱਲੇ ਮਤਲਬ ਸਰੀਰ ਦੀ ਆ।
ਲਓ ਜੀ, ਠੀਕ ਆ। ਤੋ ਬਾਡੀ ਸਟਰਕਚਰ ਕਾਫੀ ਸੋਹਣਾ ਹੈ, ਸੋਹਣੇ ਪਿੱਠ ਪੁੜੇ ਦੇ ਵਿੱਚ, ਪਤਲੇ ਪਿੰਡੇ ਦੀ ਜਿਹੜੀ ਦੋਸਤੋ ਇਹ ਮੱਝ ਵਿਕਾਊ ਆ ਵੀਰ ਹਰਵੇਲ ਸਿੰਘ ਉਹਨਾਂ ਦੇ ਕੋਲ। ਤੇ ਵੈਸੇ ਪਸ਼ੂ ਦੋਸਤੋ ਚੰਗੇ, ਪਿਛਲੀਆਂ ਵੀਡੀਓ ਦੇ ਵਿੱਚ ਵੀ ਕਾਫੀ ਆਪਾਂ ਤੁਹਾਨੂੰ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ niliravi ਦੇ ਪਸ਼ੂ ਵੀ ਤੁਹਾਨੂੰ ਕਾਫੀ ਵੇਖਣ ਦੇ ਵਿੱਚ ਮਿਲੇ ਆ। ਆ ਲਿਓ ਜੀ, ਘੁਮਾ ਲਿਓ, ਘੁਮਾ ਲਿਓ ਮਾੜਾ ਜਿਹਾ। ਹਾਂ।
ਸੰਧੂ ਸਾਹਿਬ ਜਿੰਨਾ ਸਰੀਰ ਇਹਦਾ ਖੁੱਲਾ ਡੁੱਲਾ ਵਾ ਉਸੇ ਤਰ੍ਹਾਂ ਹੀ ਲੇਵਾ,
ਹਾਂ ਜੀ, ਹਾਂ ਜੀ, ਠੀਕ ਆ। ਸੋ ਪੂਰੀ ਰਾਜੀ ਆ ਦੋਸਤੋ, ਫੁੱਲ ਵਜਨ ਦੇ ਵਿੱਚ, ਠੀਕ ਆ। ਬਾਕੀ ਕਾਫੀ ਖੂਬਸੂਰਤ ਹਵਾਨੇ ਲੇਵੇ ਦੀ ਕੁਆਲਿਟੀ, ਠੀਕ ਆ।
ਭਾਰੀ ਬਾਡੀ ਦੇ ਵਿੱਚ,
ਵਜਨ ਲੋਡ ਪੂਰਾ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਵੀਰ ਆਉਂਦਾ ਤੇ ਇਹ ਤੁਸੀਂ ਜ਼ਰੂਰ ਧਿਆਨ ਰੱਖ ਕੇ ਆਇਓ।
ਕੋਈ ਛੱਡ ਕੇ ਨਹੀਂ ਜਾਂਦਾ ਮੇਰਾ ਵੀਰ। ਬਾਕੀ ਆਪਾਂ ਤਿੱਪ ਤੁੱਪ ਕੇ ਚੰਗੀ ਤਰ੍ਹਾਂ ਦਿਖਾਵਾਂਗੇ।
ਆ ਬਿਲਕੁਲ ਜੀ, ਬਿਲਕੁਲ। ਸੋ ਗੱਬਣਾ ਦੋਸਤੋ ਤੇ ਤਾਂ ਇੱਕ ਵਾਰੀ ਤਿੱਪ ਕੇ ਜਿਹੜੀ ਜ਼ਰੂਰ ਆਪਾਂ ਤਸੱਲੀ ਕਰਵਾ ਦਾਂਗੇ ਕਿਉਂ ਥਣਾਂ ਦੀ, ਠੀਕ ਆ ਜੀ। ਤੇ ਬਹੁਤੇ ਵੀਰ ਜਿਹੜੇ ਆ ਦੂਰੋਂ ਨੇੜਿਓਂ ਸੌਦਾ ਕਰਦੇ ਆ, ਤੇ ਇਸ ਬਿਹਾਫ ਤੇ ਵੀ ਤੁਸੀਂ ਖਰੀਦਦਾਰੀ ਕਰ ਲੈਂਦੇ ਹੋ ਵੀ ਜਿਹੜਾ ਤਿੱਪਣਾ ਪਸ਼ੂ ਚੰਗਾ ਹੈ, ਪਾਸ ਆ, ਠੀਕ ਆ।
ਠੀਕ ਆ। ਅੱਛਾ ਹਰਵੇਲ, ਕੀ ਡਿਮਾਂਡ ਕਰਦੇ ਆਂ ਦੀ ਬਾਈ?
ਸੰਧੂ ਸਾਹਿਬ, ਮੁੱਲ ਇਹਦਾ 1.26, ਉਹਦੇ ਚੋਂ ਥੋੜਾ ਬਹੁਤਾ ਛੋਟ ਛੱਪਾ ਹੋਊਗਾ ਬਸ ਜੀ।
ਅੱਛਾ ਜੀ, 1.26 ਦੇ ਵਿੱਚੋਂ।
ਹਾਂਜੀ
ਲਓ ਜੀ, 1,26,000 ਦੇ ਵਿੱਚੋਂ ਦੋਸਤੋ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਮਾਨਤਾਨ ਹੋ ਜਾਊਗਾ।
ਸੰਧੂ ਸਾਹਿਬ, ਝੋਟੀ 16 ਪਲੱਸ ਚਵਾਊਗੀ, 16 ਪਲੱਸ ਚੱਲੂਗੀ ਝੋਟੀ, ਕਿਉਂਕਿ ਦੂਜੇ ਸੂਏ ਵਿੱਚ ਵੀ 16 ਤੇ ਚੱਲੀ ਹੈ।
ਸੋ ਮੱਝ ਤੁਸੀਂ ਝੋਟੀ ਵੇਖ ਲਈ ਆ, ਫੁੱਲ ਵੱਡੀ ਆ, ਠੀਕ ਆ। ਠੀਕ ਆ ਜੀ,
ਅੱਗੇ ਸੰਧੂ ਸਾਹਿਬ ਆਪਾਂ ਨੂੰ ਵੇਖਣ ਨੂੰ ਵੀ ਲੱਗਦਾ ਚੰਗੀ ਹੈ।
ਬਿਲਕੁਲ ਜੀ। ਲਓ ਦੋਸਤੋ, ਇੱਕ ਤੋਕੜ ਤੁਹਾਨੂੰ ਮੱਝ ਦਿਖਾ ਦਿੰਦੇ ਆ, ਬੂਰੀ ਦੇ ਵਿੱਚ ਤੋਕੜ ਮੱਝ ਆ। ਤੇ ਹਰਵੇਲ, ਇਹਦਾ ਡਿਟੇਲ ਤੇ ਵੇਰਵਾ ਕਰੀਏ ਮਾੜਾ ਸਾਂਝਾ।
ਸੰਧੂ ਸਾਹਿਬ, ਚੌਥੇ ਸੂਏ ਦੇ ਵਿੱਚ ਹੈਗੀ ਆ, ਅੱਗੇ 40 ਕੁ ਦਿਨ ਦੀ ਜਿਹੜੀ ਗੱਭਣ ਆ ਹੁਣ, ਪਰ ਉਹਨੂੰ ਆਪਾਂ ਗੱਭਣ ਮੈਂ ਨਹੀਂ ਕਹੂੰਗਾ, ਬਾਕੀ ਅਗਲੇ ਦੀ ਕਿਸਮਤ ਬਣੀ ਆ।
ਚੌਥਾ ਸੂਆ, ਠੀਕ ਹੈ। ਚਲੋ ਬਣੀ ਆ ਵੈਸੇ, ਮਾਲੀ ਤੋਂ ਜਾਂ ਟੀਕੇ ਤੋਂ ਬਣੀ, ਪੁੱਛਿਆ ਪਿੱਛੋਂ?
ਸੰਧੂ ਸਾਹਿਬ, ਇਹਦੇ ਬਾਰੇ ਵੀ ਨਹੀਂ ਆਪਾਂ ਪੁੱਛਿਆ।
ਠੀਕ ਹੈ।
ਬਾਕੀ ਮਗਰੇ ਕੱਟੀ ਆ।
ਲਓ ਜੀ, ਮਗਰ ਕੱਟੀ ਆ ਦੋਸਤੋ, ਕੱਟੀ ਜਾਂ ਬੱਚਾ ਵੇਖ ਕੇ ਤੁਸੀਂ ਇੱਕ ਆਈਡੀਆ ਲਾ ਲਿਓ, ਠੀਕ ਆ ਜੀ। ਪਸ਼ੂ ਨੂੰ ਕਿੰਨਾ ਕੁ ਟਾਈਮ ਹੋਇਆ ਵੈਸੇ ਸੂਏ ਨੂੰ? ਤੇ ਇਹ ਕੱਟੀ ਆ ਮਗਰ।
ਸੰਧੂ ਸਾਹਿਬ, ਬਾਕੀ ਆਪਦਾ ਅੰਦਾਜ਼ਾ ਕੋਈ ਲਾ ਸਕਦਾ ਵਾ, ਕੋਈ 3.5 4 ਮਹੀਨੇ ਦਾ ਬੱਚਾ ਹੋਊਗਾ।
ਹੂੰ
ਬਾਕੀ ਪਿੱਛੇ ਜਿਹੜਾ ਹੁਣ ਦੁੱਧ ਦੀ ਆਪਾਂ ਇਹਦੀ ਗੱਲ ਕਰ ਲਈਏ ਤਾਂ ਦੁੱਧ 8 8.5 ਲੀਟਰ ਜਿਹੜਾ ਹੁਣ ਹਾਜ਼ਰ ਆ।
ਹੂੰ ਠੀਕ ਆ, ਦੋਵੇਂ ਟਾਈਮ ਬੱਚੇ ਤੇ ਮਿਲਦੀ।
ਦੋਨੇ ਟਾਈਮ ਬੱਚੇ ਤੇ ਮਿਲਦੀ ਆ, ਕੋਈ 40 ਕੁ ਦਿਨ ਦੀ ਜਿਹੜੀ ਗੱਭਣ ਆ ਹੁਣ।
ਠੀਕ ਆ ਜੀ। ਅੱਗੇ ਕਿੰਨਵੇਂ, ਪੰਜਵੇਂ ਲਈ ਗੱਪ?
ਪੰਜਵੇਂ ਲਈ ਸੰਧੂ ਸਾਹਿਬ ਕਹਿ ਸਕਦਾ, ਕੋਈ ਚੌਥੇ ਲਈ ਕਹਿ ਸਕਦਾ, ਪਰ ਨਵੀਂ ਆ, ਬਿਲਕੁਲ ਨਵੀਂ ਆ।
ਲਓ ਜੀ, ਅੱਗੇ ਪੰਜਵੇਂ ਲਈ ਬਣੀ ਆ, ਠੀਕ ਆ ਜੀ। ਬਣੀ ਜ਼ਰੂਰ ਆ, ਪਰ ਚੈੱਕ ਪਾਸ ਵਿੱਚ ਦੋਸਤੋ ਸਾਰੇ ਵੀਰ ਸਿਆਣੇ ਆ ਵੀ ਚੈੱਕ ਪਾਸ ਵਿੱਚ ਨਹੀਂ ਅਜੇ ਪਸ਼ੂ ਆਉਂਦਾ। 40 ਕੁ ਦਿਨਾਂ ਦੀ ਬਣੀ ਆ। ਸੋ ਵੇਰਵਾ ਨਾਲ ਪਾ ਦਿੰਦੇ ਅੱਗੋਂ ਇੱਥੇ ਆਣ ਕੇ ਆਪਾਂ ਵੈਸੇ ਵੀ ਇੱਕ ਗੱਲ ਐਡ ਕਰ ਦਿੰਦੇ ਵੀ ਕਿ ਕਿਸੇ ਵੀਰ ਦਾ ਇਲਾਕਾ ਜੇਕਰ ਬਣੀ ਹੈ ਤਾਂ ਕਿਸੇ ਵੀਰ ਦੀ ਕਿਸਮਤ ਹੁੰਦੀ ਆ ਜਾਂ ਨਿਕਲ ਆਵੇ ਪਸ਼ੂ। ਵੈਸੇ ਤੋਕੜ ਜਿਹੜੀ ਦੋਸਤੋ ਤੁਸੀਂ ਮੰਨ ਕੇ ਵੀ ਸੌਦਾ ਕਰ ਸਕਦੇ ਜੇ। ਕੱਦ ਵੇਖੋ ਤੁਸੀਂ ਮੱਝ ਦਾ, ਠੀਕ ਆ, ਫੁੱਲ ਵੱਡੇ ਕੱਦ ਵਿੱਚ,
ਸੰਧੂ ਸਾਹਿਬ, ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਇਹਦੀ ਵੇਲ ਚੈੱਕ ਕਰਾਓ ਮਾਈ ਦੀ, ਫੁੱਲ ਕੱਦ ਦੇ ਵਿੱਚ ਆ ਵੇਲ, ਜਿਹੜਾ ਇਹਨੂੰ ਮੁੱਲ ਹੀ ਯਾਨੀ ਕਿ ਆਪਾਂ 2 ਨੰਬਰ ਦੀ ਵੀ ਗੱਲ ਕਰੀਏ 55,000 ਦਾ ਮੱਝ ਨੂੰ ਹੀ ਮੁੱਲ ਲੱਗਾ ਤੇ 10-12,000 ਦੀ ਮਗਰ ਕੱਟੀ ਆ ਇਸ ਟਾਈਮ, ਜੇ 2 ਨੰਬਰ ਦੀ ਆਪਾਂ ਗੱਲ ਕਰੀਏ।
ਹਾਂ ਫੁੱਲ ਵੱਡੇ ਕੱਦ ਕਾਠ ਦੇ ਵਿੱਚ। ਹਾਂ ਬਿਲਕੁਲ ਜੀ ਬਿਲਕੁਲ। ਬੱਚਾ ਵੀ ਦੋਸਤੋ ਮਗਰ ਹੈਗਾ, ਜਿਹਦੇ ਤੇ ਮਿਲਦੀ ਆ ਬੱਚੇ ਤੇ ਮਿਲਦੀ ਆ, ਮਗਰ ਕੱਟੀ ਆ। ਤੇ 8 ਕਿਲੋ ਦੇ ਲਾਗੇ ਤਾਗੇ ਜਿਹੜਾ ਦੋਸਤੋ ਦੁੱਧ ਇਸ ਵਕਤ ਤੇ ਥੱਲੇ ਹੁਣ ਹਾਜ਼ਰ ਆ।
ਬਾਕੀ ਸੰਧੂ ਸਾਹਿਬ, ਸਟਾਰਟਿੰਗ ਦੁੱਧ ਇਹਦਾ ਜਿਹੜਾ 16-17 ਲੀਟਰ ਜਿਹੜਾ ਨਾਰਮਲ ਚੁਆਈ ਕਰਾਉਂਦੀ ਹੈ।
ਥੋੜਾ ਹਰਵੇਲ ਬਾਈ ਲੰਮਾ ਤੋਰਿਆ ਜੀ, ਹਾਂ ਠੀਕ ਆ। ਸੋ ਬੂਰੀ ਜਿਹੜੀ ਦੋਸਤੋ, ਬਾਕੀ ਬੂਰੀ ਦੇ ਵਿੱਚ ਫੰਕਸ਼ਨ ਜਿਹੜਾ ਤੁਸੀਂ ਵੇਖ ਸਕਦੇ, ਬੂਰੀ ਦੇ ਵਿੱਚ ਪੰਜ ਕਲਿਆਣੀ ਵੀ ਮੰਨ ਸਕਦਾ ਕੋਈ ਵੀਰ, ਠੀਕ ਆ।
ਨੀਲੀ ਦੇ ਵਿੱਚ ਸੰਧੂ ਸਾਹਿਬ ਅੱਖਾਂ ਦੋਨਾਂ 'ਚ ਹਲਕਾ ਜਵਾਬ ਆ,
ਤੇ ਕੱਦ ਵੱਡਾ, ਠੀਕ ਆ, ਵੱਡੇ ਕੱਦ ਵਿੱਚ ਆ। ਕੋਈ ਦੂਰੋਂ ਨੇੜਿਓਂ ਭਰਾ ਰਿਹਾ ਤੇ ਇੱਕ ਗੱਲ ਤੁਸੀਂ ਜ਼ਰੂਰ ਧਿਆਨ ਵਿੱਚ ਰੱਖ ਕੇ ਸੌਦਾ ਕਰਿਓ ਵੀ ਫੁੱਲ ਵੱਡੇ ਕੱਦ ਵਿੱਚ ਆ, ਠੀਕ ਆ। ਕੋਈ ਛੋਟੀ ਜਾਂ ਮੀਡੀਅਮ ਨਹੀਂ ਗੀ, ਵੱਡੇ ਕੱਦ ਬੁੱਤ ਵਿੱਚ, ਠੀਕ ਆ। ਥਣ ਲੇਵੇ ਦੀ ਵੀ ਪੂਰੀ ਸਾਫ ਸੁਥਰੀ ਆ। ਵਿਖਾਲਾ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਦਿਖਾ ਦਈਏ, ਆ ਦੇਖੋ ਜੀ, ਠੀਕ ਆ।
ਬਹੁਤ ਚੰਗੀ ਸੰਧੂ ਸਾਹਿਬ।
ਵਿਖਾਲਾ ਪੂਰਾ ਸੋਹਣਾ, ਖਲਾਰ ਖਲੂਰ ਕਾਫੀ ਆ ਲੇਵੇ ਦਾ, ਤੇ ਵੇਣ ਵੂਣ ਕਾਫੀ ਸੋਹਣੀਆਂ ਮੋਟੀਆਂ ਦੋਵਾਂ ਪਾਸੇ ਤੁਹਾਨੂੰ ਨਜ਼ਰ ਆ ਜਾਣਗੀਆਂ। ਤੇ ਵੈਸੇ ਦੋਸਤੋ ਅੱਜ ਕੋਈ ਵੀਰ 4 ਮਹੀਨੇ ਦੀ ਮੰਨ ਲਏ, ਕੋਈ ਸਾਢੇ ਦੀ ਮੰਨ ਲਏ, ਕੋਈ ਪੰਜਾਂ ਦੀ ਮੰਨ ਲਏ, ਵੈਸੇ ਐਸਟੀਮੇਟ ਆ ਬੱਚਾ ਮਗਰ ਕੱਟੀ ਤੇ ਦੁੱਧ ਅਜੇ ਵੀ ਤਕਰੀਬਨ 8 ਕਿਲੋ ਚੱਲ ਰਿਹਾ। ਤੇ ਸੱਜਰ ਦਾ ਤੁਸੀਂ ਅੰਦਾਜ਼ਾ ਵੀ ਲਾ ਸਕਦੇ ਜੇ ਵੀ ਸੋਹਣਾ ਦੁੱਧ ਭਰਾਇਆ ਹੋਊਗਾ ਇਹਨੇ।
ਸੰਧੂ ਸਾਹਿਬ 16-17 ਲੀਟਰ ਆ।
ਅੱਛਾ ਜੀ।
ਬਾਕੀ ਜੇ ਚੰਗੇ ਬਰੀਡਰ ਤੇ ਸਾਂਭ ਵਾਲੇ ਬੰਦੇ ਕੋਲੇ ਹੋਵੇ 20 ਲੀਟਰ ਦੀ ਮਾਲਕਾ ਮੱਝ, ਬੱਚੇ ਲੈਣੇ ਹੋਣ ਅਜੇ ਵੀ ਸੰਧੂ ਸਾਹਿਬ ਪਸ਼ੂ 20-22 ਸੂਏ ਜਿਹੜਾ ਆਰਾਮ ਨਾਲ ਦੁੱਧ ਚਵਾਉਂਦਾ,
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਦੀ ਬੁੱਢਾ ਨਹੀਂ ਹੁੰਦਾ ਪਸ਼ੂ।
ਵੈਸੇ ਹਰਵੇਲ ਸਿੰਘ ਆਪਾਂ ਬੇਸ਼ੱਕ ਚਾਹੇ ਚੌਥੇ ਸੂਏ ਸੂਈ ਆ, ਅੱਗੇ ਭਾਵੇਂ ਪੰਜਵੇਂ ਲਈ ਗੱਭਣਾ, ਵੈਸੇ ਵਿਖਾਲਾ ਬਖੂਲਾ ਨਹੀਂ ਲੱਗਾ ਕੋਈ।
ਹਾਂਜੀ, ਵਿਖਾਲਾ ਨਹੀਂ ਲੱਗਦਾ, ਝੋਟੀ ਪੰਚ ਆਉਂਦੀ ਆ,
ਹਾਂ, ਐਡਾ ਨਹੀਂ। ਚਲੋ ਸਿੰਗਾ ਸੁੰਗਾ ਦਾ ਪਤਾ ਵੀ ਥੋੜੇ ਜਿਹੇ, ਚਲੋ ਜਿਹੜੇ ਦੋਸਤੋ ਸਿੰਗ ਆ ਬੈਕ ਸਾਈਡ ਨੂੰ, ਜਿਵੇਂ ਇੱਕ ਆਪਾਂ ਢਾਕ ਤਲਵਾਰੇ ਕਹਿ ਦਿੰਦੇ ਆ ਵੀ ਸਿੰਗ ਪਛਾਣ ਨੂੰ ਸੀਗੇ, ਪਰ ਸਿੰਗ ਜਿਹੜੇ ਆ ਉਹ ਥੋੜੇ ਥੋੜੇ ਨਾਲ ਵੱਡੇ ਵੀ ਹੈਗੇ ਆ, ਠੀਕ ਆ। ਬਾਕੀ ਬਹੁਤ ਸੋਹਣੀ ਆ, ਚੰਗੀ ਆ, ਨਵੀਆਂ ਦੇ ਵਿੱਚ ਵੀ ਤੁਸੀਂ ਮੰਨ ਸਕਦੇ, ਕਿਉਂਕਿ ਸਰੀਰਕ ਪੱਖੋਂ ਵੇਖੋ ਤੁਸੀਂ, ਤੋਰਾ ਵੇਖੋ, ਬਾਡੀ ਸਟਰਕਚਰ ਵੇਖੋ, ਕਾਫੀ ਸੋਹਣਾ ਤੇ ਹੈਲਥੀ ਆ ਪੂਰੀ ਵੇਖੋ, ਠੀਕ ਆ, ਰਾਜੀ ਆ, ਵਜਨ ਵਾਲੀ ਆ, ਫੁੱਲ ਬਟਾ ਫੁੱਲ।
ਪੂਰੇ ਜੋਸ਼ ਦੇ ਵਿੱਚ ਆ।
ਸੋ ਫਿਲਹਾਲ ਜਿਹੜਾ 8 ਕਿਲੋ ਦੁੱਧ ਇਸ ਮੌਕੇ ਦੇ ਥੱਲੇ ਹਾਜ਼ਰ ਆ, ਠੀਕ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਦੋਵੇਂ।
ਸੰਧੂ ਸਾਹਿਬ ਜਿੱਥੋਂ ਆਪਾਂ ਲੈ ਕੇ ਆਏ ਉਹਨਾਂ ਨੇ 9.5 ਕਿਹਾ ਸੀ, ਪਰ ਆਪਾਂ 8 8.5 ਦੀ ਜਿਹੜੀ ਗਾਰੰਟੀ ਦੇ ਕੇ ਆਨਲਾਈਨ ਵੀ ਪਸ਼ੂ ਭੇਜ ਸਕਦੇ ਆ।
ਠੀਕ ਆ ਜੀ।
ਬਾਕੀ ਇਹਦੀ ਚੁਆਈ ਵੀ ਆਪਾਂ ਦਿਖਾ ਦਾਂਗੇ।
ਲਓ ਵੀ ਮਗਰ ਇੱਕ ਵਾਰੀ ਕੱਟੀ ਤੁਹਾਨੂੰ ਫਿਰ ਦਿਖਾ ਦਈਏ, ਆ ਕੱਟੀ ਆ ਮਗਰ, ਠੀਕ ਆ।
ਕੱਟੀ ਵੀ ਸੰਧੂ ਸਾਹਿਬ, ਕੱਟੀ ਦੀ ਵੀ ਇੱਕ ਚੀਜ਼ ਨੋਟ ਕਰੋ, ਲੰਬਾਈ ਚੈੱਕ ਕਰਾਓ ਕੱਟੀ ਪੂਰੀ ਨਿੱਗਰ ਜੈਡ ਬਲੈਕ ਆ।
ਹਾਂ ਬਿਲਕੁਲ ਜੀ, ਬਿਲਕੁਲ। ਠੀਕ ਆ ਜੀ। ਸੋ ਬੱਚਾ ਵੇਖੋ ਦੋਸਤੋ, ਕਈ ਵਾਰ ਜਿਹੋ ਜਿਹਾ ਮਾਲੀ ਤੋਂ ਪਸ਼ੂ ਲਵਾ ਲਿਆ ਉਹੋ ਜਿਹਾ ਬੱਚਾ ਪਾਦਾ।
ਕਹਿੰਦਾ
ਵੈਸੇ ਪੂਰੀ ਜਿਹੜੀ ਮੱਝ ਆ, ਬੱਚੇ ਸੋਹਣੇ ਪਾ ਦੂਗੀ ਜਿਹੜਾ ਕੋਈ ਵੀਰ ਜਿਹੋ ਜਿਹਾ ਮਾਲੀ ਵਰਤ ਲੂਗਾ, ਠੀਕ ਆ।
ਮੱਝ ਬੱਚੇ ਦੀ ਲੈਂਥ ਦਿਖਾ, ਉਹਨਾਂ ਬਹੁਤ ਚੰਗੀ, ਜਿੰਨੀ ਵੀ ਆਪਾਂ ਇਹਦੀ ਗੱਲ ਕਰ ਲਈਏ ਨਾ, ਪਿੱਠ ਪੁੜਾ ਵੀ ਇੱਕ ਚੰਗੀ ਭਾਰੀ ਮੱਝ ਬਣ ਕੇ ਤਿਆਰ ਹੋਊਗੀ।
ਹਾਂ ਹਾਂ ਲੈ ਵੈਸੇ ਮੋਹਰਾ ਦਾ ਵੀ ਵੇਖਣਾ ਰਿਜ਼ਲਟ ਮੈਨੂੰ ਤਾਂ ਫੇਲ ਹੀ ਕਰਤਾ ਵੀ ਮਾੜਾ ਮੋੜ ਵੀ ਨਿਸ਼ਾਨ ਆ ਜਾਣਾ ਚਾਹੀਦਾ ਕੋਈ ਲੱਤਾਂ ਦੇ ਮਾੜਾ ਮੋੜ ਦੂਜਾ ਤੀਜਾ।
ਤੇ ਸੰਧੂ ਸਾਹਿਬ ਕਹਿੰਦਾ ਮਾਲੀ ਕਿੰਨਾ ਕੁ ਚੰਗਾ ਹੋਊਗਾ ਜਿਹੜਾ ਜੈਡ ਬਲੈਕ ਬੱਚਾ ਆ, ਹਨਾ।
ਹਾਂ ਹਾਂ ਬਿਲਕੁਲ ਬਿਲਕੁਲ।
ਤੇ ਬਾਕੀ ਇਹਦੇ ਚੋਂ ਸੰਧੂ ਸਾਹਿਬ ਨੀਲੀ ਦੇ ਬੱਚੇ ਲੈਣੇ ਹੋਣ, ਜਿਵੇਂ ਚੰਗੇ ਕਾਲੇ ਮਾਲੀ ਨੀਲੀ ਦੇ ਹੁੰਦੇ ਆ, ਉਹਨਾਂ ਤੋਂ ਅੱਗੇ ਜਿਹੜਾ ਆਪਾਂ ਲੈ ਸਕਦੇ ਆ।
ਹਾਂ ਠੀਕ ਆ ਜੀ। ਅੱਛਾ ਰਵੇਲ ਦਾ ਮੁੱਲ ਕੀ ਕਰਦੇ ਵੀਰ?
ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰਵਾ ਲਓ, ਪਰ ਆਪਾਂ ਜਿਹੜਾ ਲੈ ਦੇ ਵਾਲੀ ਗੱਲ ਕਰਾਂਗੇ, ਬਿਲਕੁਲ ਮੁੱਲ ਦਾ ਜਿਹੜਾ 75,000, ਉਹਦੇ ਵਿੱਚੋਂ ਜਿਹੜਾ ਮਾਨ ਤਾਨ ਆਪਾਂ ਥੋੜਾ ਬਹੁਤਾ ਜਿੰਨਾ ਵੀ ਹੋ ਸਕਿਆ ਆਪਾਂ ਵੱਧ ਤੋਂ ਵੱਧ ਕਰਾਂਗੇ।
ਹਾਂਜੀ, 75 ਚੋਂ।
ਬਿਲਕੁਲ ਜੀ,
ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਮੱਝ ਨਾ ਬਲੱਡ ਡੋਮੀਨੇਟ ਕਰਦੀ ਆ। ਵੇਖੋ ਕਾਲੇ ਸਾਹਨ ਤੋਂ ਲੱਗੀ, ਉਹਨੇ ਕਾਲਾ ਬੱਚਾ ਦਿੱਤਾ, ਤੇ ਜੇ ਹੁਣ ਇਹ ਨੀਲੇ ਸਾਹਨ ਤੋਂ ਲੱਗੂਗੀ ਤੇ ਨੀਲਾ ਸਾਹਨ ਦਾ ਬੱਚਾ ਦੇਣਾ ਇਹਨੇ। ਇਹ ਬਲੱਡ ਡੋਮੀਨੇਟ ਕਰਨ ਵਾਲੀਆਂ ਮੱਝਾਂ ਵੀ ਕਿਤੇ ਕਿਤੇ ਮਿਲਦੀਆਂ।
ਹਾਂ ਬਿਲਕੁਲ ਜੀ, ਬਹੁਤ ਵੱਡੀ ਖਾਸੀਅਤ ਇਹ ਵੀ ਚੀਜ਼ ਦੀ, ਠੀਕ ਆ।
ਬਿਲਕੁਲ ਜੀ, ਬਿਲਕੁਲ। ਇਹ ਸਹੀ ਗੱਲ ਆ, ਜਿਹੋ ਜਿਹਾ ਆਪਾਂ ਮਾਲੀ ਪਾਵਾਂਗੇ ਯਾਨੀ ਕਿ ਮੱਝ ਤੇ ਛੱਡਾਂਗੇ ਉਹੋ ਜਿਹਾ ਹੀ ਬੱਚਾ ਆਊਗਾ।
ਉਹੋ ਜਿਹਾ ਬੱਚਾ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹ ਵੀ ਵੱਡਾ ਗੁਣ ਆ ਇਹੋ ਜਿਹੇ ਪਸ਼ੂਆਂ ਦੇ ਵਿੱਚ। ਬਾਕੀ ਮੈਂ ਤਾਂ ਜ਼ਿਕਰ ਕੀਤਾ ਸੀ ਵੀ ਬੱਚਾ ਚਾਹੇ ਬਿਲਕੁਲ ਜੈਡ ਬਲੈਕ ਆ, ਕਿਤੇ ਮੋਹਰਾ ਦੇ ਮਾਲੀ ਤੋਂ ਲੱਗਾ, ਇਹ ਲੱਗੀ ਹੋਗੀ ਮੱਝ, ਪਰ ਫਿਰ ਬੱਚਾ ਵੇਖੋ ਤੁਸੀਂ ਮਾੜਾ ਮੋੜ ਵੀ ਕੋਈ ਨਿਸ਼ਾਨ ਨਹੀਂ ਲੈ ਕੇ ਗਿਆ ਕਿਸੇ ਪਾਸੇ, ਜਾਂ ਮਦਰ ਦੇ ਉੱਪਰ ਕਿਤੇ ਨਾ ਕਿਤੇ ਫਿਰ ਵੀ ਪਰਸੈਂਟੇਜ ਆ ਜਾਂਦੀ ਹੈ। ਇਹ ਵੀ ਵੱਡੀ ਖਾਸੀਅਤ ਆ, ਠੀਕ ਹੈ ਜੀ।
ਸੰਧੂ ਸਾਹਿਬ ਜਿਹੋ ਜਿਹਾ ਆਪਾਂ ਇਹਦੇ ਤੇ ਸੀਮਨ ਰਖਵਾਵਾਂਗੇ ਨਾ, ਉਹੋ ਜਿਹਾ ਹੀ ਬੱਚੇ ਦੋ
ਹਾਂ ਬਾਕੀ ਕਈ ਵੀਰ ਨਹੀਂ ਅਵੇਅਰ ਹੁੰਦੇ ਕਿ ਦੋਸਤੋ, ਜਾਣਕਾਰੀ ਹੋਣੀ ਬਹੁਤ ਲਾਜ਼ਮੀ ਆ, ਇਸ ਕਰਕੇ ਕਿਤੇ ਨਾ ਕਿਤੇ ਮੋਹਰਾ ਦਾ ਮਾਲੀ ਟਪਾਇਆ ਪਹਿਲਾਂ, ਇਸ ਕਰਕੇ ਬੱਚੇ ਸੋਹਣੇ ਤੁਸੀਂ ਲੈ ਸਕਦੇ ਜੇ। ਪੂਰੀ ਆ, ਲਾਲ ਪੂਰੀ ਕਹਿ ਲਈਏ ਆਪਾਂ, ਠੀਕ ਆ ਜੀ। ਤੇ ਬਾਕੀ ਆ ਤੁਸੀਂ ਵੇਖ ਸਕਦੇ ਜੱਤ ਜੁੱਤ ਵੀ ਕਾਫੀ ਜ਼ਿਆਦੀ ਹੈ ਕਹਿ ਲਈਏ ਆਪਾਂ, ਠੀਕ ਆ ਜੀ।
ਬੱਚੇ। ਸੰਧੂ ਸਾਹਿਬ ਨੀਲੀ ਦੇ ਪਾ ਦੂ, ਚਾਰੇ ਪੈਰ ਆ, ਹਵਾਨੇ ਤੇ ਆ, ਫੇਸ ਆ, ਅੱਖਾਂ 'ਚ ਵੀ ਥੋੜਾ ਜਵਾਬ ਹੈਗਾ।
ਠੀਕ ਆ। ਤੇ ਹਰਵੇਲ ਭਾਜੀ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
9906382025, 9906382025।
ਠੀਕ ਹੈ ਜੀ। ਲਓ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਦੋ ਤੁਹਾਨੂੰ ਐਨੀਮਲ ਦਿਖਾਉਣੇ ਸੀ। ਇੱਕ ਬੂਰੀ ਇਹ ਮੱਝ ਦਿਖਾਤੀ ਆ, ਇੱਕ ਬਹੁਤ ਖੂਬਸੂਰਤ ਚੰਗੀ ਇਹ ਮੱਝ ਦਿਖਾਈ ਆ, ਤੀਜਾ ਸੂਆ ਸੂਣੀ ਆ, ਤਿਆਰੀ ਵਾਲੀ, ਠੀਕ ਆ।
ਆ ਪਾਣੀ ਫੜਾਈ ਮਾਤਾ।
ਤੇ ਵੈਸੇ ਮੱਝ ਇਹ ਵੀ ਚੰਗੀ ਆ। ਬਾਕੀ ਜਿਹੜੇ ਵੀਰ ਨੇ ਸੋਹਣੇ ਪੈਸੇ ਖਰਚ ਕਰਨੇ ਆ, ਚੰਗਾ ਪਸ਼ੂ ਧਨ ਖਰੀਦਣ ਦੀ ਤੁਸੀਂ ਭਾਲ ਦੇ ਵਿੱਚ ਜੇ, ਤੇ ਜ਼ਰੂਰ ਹੱਥ ਪਾ ਸਕਦੇ ਜੇ, ਮੱਝ ਚੰਗੀ ਆ। ਬੂਰੀ ਮੱਝ ਦਿਖਾਈ ਹੈ ਵੀ ਚੰਗੀ ਮੱਝ ਆ, ਠੀਕ ਆ ਜੀ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।